ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁੱਪੈ ਚੰਗਾ ਨਾਨਕਾ, ਸੰਤਾਂ ਦਾ ਉਪਦੇਸ਼। ਇੱਕ ਨਗਰ ਵਿਖੇ ਇੱਕ ਸਾਹੂਕਾਰ ਦੇ ਚੁਬਾਰੇ ਵਿੱਚ ਕੁਝ ਦਿਨਾਂ ਲਈ ਇੱਕ ਬੁੱਧੀਮਾਨ ਸੰਤ ਨੇ ਆ ਕੇ ਨਿਵਾਸ ਕੀਤਾ। ਇੱਕ ਦਿਨ ਉਸ ਸਾਹੂਕਾਰ ਦੀ ਨੂੰਹ ਨੇ ਦੁਪਹਿਰ ਦੇ ਵੇਲੇ ਸੰਤਾਂ ਪਾਸ ਆ ਕੇ ਨਮਸਕਾਰ ਕੀਤੀ। ਸੰਤਾਂ ਨੇ ਕਿਹਾ ਕਿ ਹੇ ਦੇਵੀ, ਤੈਨੂੰ ਐਸਾ ਨਹੀਂ ਕਰਨਾ ਚਾਹੀਦਾ ਸੀ, ਤੈਨੂੰ ਐਸੇ ਵੇਲੇ ਨਹੀਂ ਆਉਣਾ ਚਾਹੀਦਾ ਸੀ, ਸਤਸੰਗ ਦੇ ਵੇਲੇ ਹੀ ਆਉਣਾ ਉਚਿਤ ਹੈ। ਉਹ ਇਸਤਰੀ ਬੋਲੀ ਕਿ ਹੇ ਸ਼ਕਤੀਮਾਨ ਸੰਤੋ, ਮੈਂ ਘਰਦਿਆਂ ਪਾਸੋਂ ਚੁੱਪ ਕੀਤੇ ਆਈ ਹਾਂ, ਕਿਆ ਮੈਨੂੰ ਕੋਈ ਤਵੀਤ ਧਾਗਾ ਬਣਾ ਕੇ ਦੇਵੋ ਜਿਸ ਨਾਲ ਮੇਰਾ ਦੁੱਖ ਦੂਰ ਹੋਵੇ। ਤਾਂ ਸੰਤਾਂ ਨੇ ਕਿਹਾ, ਬੀਬੀ ਤੈਨੂੰ ਕੀ ਦੁੱਖ ਹੈ? ਤਾਂ ਉਸ ਇਸਤਰੀ ਨੇ ਕਿਹਾ ਕਿ ਮੇਰੀ ਸੱਸ ਬਹੁਤ ਲੜਾਕੀ ਹੈ, ਗੱਲ ਗੱਲ ਤੇ ਮੇਰੇ ਨਾਲ ਲੜਦੀ ਹੈ ਤੇ ਪ੍ਰਮਾਤਮਾ ਨੇ ਇਹ ਲੜਾਕੀ ਸੱਸ ਮੇਰੇ ਪੱਲੇ ਪਾ ਦਿੱਤੀ ਹੈ। ਜਦ ਮਹਾਤਮਾ ਨੇ ਉਸ ਦੀ ਇਹ ਗੱਲ ਸੁਣੀ ਤਾਂ ਸੰਤਾਂ ਨੇ ਮਨ ਵਿੱਚ ਵਿਚਾਰਿਆ ਕਿ ਇੱਕ ਹੱਥ ਨਾਲ ਤਾੜੀ ਨਹੀਂ ਵੱਜ ਸਕਦੀ, ਇਸ ਵਿੱਚ ਕੋਈ ਦੋਸ਼ ਹੋਣਾ ਹੈ। ਇਸ ਵੇਲੇ ਸੰਤਾਂ ਨੇ ਦੇ ਪਾਸ ਇੱਕ ਮਾਲਾ ਟੁੱਟੀ ਹੋਈ ਦਾ ਇੱਕ ਮਣਕਾ ਪਿਆ ਸੀ। ਉਹਨੇ ਕੀ ਕੀਤਾ, ਉਹ ਮਣਕਾ ਚੁੱਕ ਕੇ ਉਸ ਇਸਤਰੀ ਨੂੰ ਦੇ ਦਿੱਤਾ ਤੇ ਕਿਹਾ, ਦੇਵੀ, ਇਸ ਮਣਕੇ ਉੱਪਰ ਅਸੀਂ ਬਹੁਤ ਭਜਨ ਪਾਠ ਕੀਤੇ ਨੇ, ਇਹ ਮਣਕਾ ਬਹੁਤ ਸ਼ਕਤੀ ਰੱਖਦਾ ਹੈ। ਜਦ ਤੇਰੀ ਸੱਸ ਤੇਰੇ ਨਾਲ ਲੜਾਈ ਕਰੇ, ਇਸ ਤਰ੍ਹਾਂ ਕਰਨਾ, ਤੂੰ ਉਸੇ ਵੇਲੇ ਮਣਕੇ ਨੂੰ ਆਪਣੇ ਦੰਦਾਂ ਦੇ ਵਿੱਚ ਲੈ ਕੇ ਦਬਾ ਲੈਣਾ ਰੱਖਣਾ, ਇਸ ਮਣਕੇ ਦਾ ਜਾਦੂ ਤੇਰੀ ਸੱਸ ਉੱਪਰ ਪੈ ਜਾਵੇਗਾ। ਜੇਕਰ ਇਸ ਮਣਕੇ ਨੂੰ ਲਿਜਾ ਕੇ ਤੈਂ ਘਰੇ ਵਿਅਰਥ ਰੱਖ ਛੱਡਿਆ ਜਾਂ ਦੰਦਾਂ ਥੱਲੇ ਨਾ ਦੱਬਿਆ, ਪੋਲਾ ਰੱਖੇਂਗੀ, ਤਾਂ ਇਸ ਦਾ ਸ਼ਰਾਪ ਤੈਨੂੰ ਲੱਗੇਗਾ, ਤਾਂ ਤੈਨੂੰ ਇਸਨੇ ਬਖਸ਼ਣਾ ਨਹੀਂ। ਉਹ ਇਸਤਰੀ ਨੇ ਸੰਤਾਂ ਪਾਸੋਂ ਮਣਕਾ ਲੈ ਕੇ ਵਾਪਸ ਚਲੀ ਗਈ। ਕੁਝ ਦਿਨਾਂ ਮਗਰੋਂ ਕਿਸੇ ਗੱਲ ਕਰਕੇ ਉਸ ਦੀ ਸੱਸ ਉਸ ਨੂੰ ਕਿਸੇ ਗੱਲੋਂ ਗੁੱਸੇ ਵਿੱਚ ਲੜਨ ਲੱਗੀ, ਕਿਉਂਕਿ ਨੂੰਹ ਨੂੰ ਸਿੱਖਿਆ ਦੇਣੀ ਸੱਸ ਦਾ ਫਰਜ਼ ਹੈ। ਨੂੰਹ ਨੇ ਸੰਤਾਂ ਦੇ ਬਚਨ ਨੂੰ ਚੇਤੇ ਕਰਕੇ ਆਪਣੀ ਸਾੜੀ ਦੇ ਪੱਲੇ ਵਿੱਚੋਂ ਮਣਕਾ ਸੀ ਜੋ ਖੋਲ੍ਹ ਲਿਆ, ਆਪਣੇ ਦੰਦਾਂ ਥੱਲੇ ਘੁੱਟ ਕੇ ਦਬਾ ਰੱਖਿਆ। ਇਸ ਕਰਕੇ ਉਸ ਕੋਲੋਂ ਸੱਸ ਸਾਹਮਣੇ ਬੋਲਿਆ ਨਾ ਗਿਆ। ਤਾਂ ਸੱਸ ਬੋਲ ਬੋਲ ਕੇ ਆਪੇ ਹੀ ਚੁੱਪ ਕਰ ਗਈ। ਸੰਗਤ, ਇਸ ਤਰ੍ਹਾਂ ਚਾਰ ਪੰਜ ਵਾਰ ਹੋਇਆ। ਜਦ ਮਣਕਾ ਰੱਖਣ ਨਾਲ ਨੂੰਹ ਕੋਲੋਂ ਬੋਲਿਆ ਨਾ ਜਾਵੇ, ਤਾਂ ਸੱਸ ਨੇ ਸੋਚਿਆ ਕਿ ਹੁਣ ਮੇਰੀ ਨੂੰਹ ਸ਼ਾਂਤ ਸੁਭਾਅ ਵਾਲੀ ਹੋ ਗਈ ਹੈ, ਕਿਉਂਕਿ ਸੰਤਾਂ ਪਾਸ ਜਾਂਦੀ ਹੈ, ਸੰਤਾਂ ਨੇ ਇਸ ਨੂੰ ਕੋਈ ਚੰਗੀ ਸਿੱਖਿਆ ਦਿੱਤੀ ਹੋਵੇਗੀ। ਗੱਲ ਕੀ, ਉਹੀ ਸੱਸ ਕੁਝ ਦਿਨਾਂ ਮਗਰੋਂ ਉਸੇ ਨੂੰਹ ਨਾਲ ਚੰਗਾ ਵਰਤਾਓ ਕਰਨ ਲੱਗੀ ਅਤੇ ਨੂੰਹ ਸੱਸ ਦਾ ਆਪਸ ਵਿੱਚ ਬਹੁਤ ਪਿਆਰ ਵੱਧ ਗਿਆ। ਉਸ ਮਣਕੇ ਵਿੱਚ ਕੋਈ ਜਾਦੂ ਨਹੀਂ ਸੀ ਸੰਗਤੇ, ਕੇਵਲ ਚੁੱਪ ਕਰਨ ਦਾ ਇਹ ਲਾਭ ਹੋਇਆ। ਇਸ ਕਰਕੇ ਗੁਰੂ ਜੀ ਆਖਦੇ ਹਨ, ਚੁੱਪੇ ਚੰਗਾ ਨਾਨਕਾ। ਜੇਕਰ ਕੋਈ ਮਨੁੱਖ ਚੁੱਪ ਨੂੰ ਸਾਧ ਲੈਂਦਾ ਹੈ, ਤਾਂ ਉਸਦਾ ਉਸਨੂੰ ਬਹੁਤ ਹੀ ਲਾਭ ਹੁੰਦਾ ਹੈ, ਕਿਉਂਕਿ ਜੋ ਘਰਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੈ, ਉਹ ਇਸ ਕਰਕੇ ਹੁੰਦੀ ਹੈ ਜੇਕਰ ਦੋਹਾਂ ਪਾਸੋਂ ਬੋਲਿਆ ਜਾਂਦਾ ਹੈ। ਜੇ ਇੱਕ ਜਣਾ ਚੁੱਪ ਕਰ ਜਾਵੇ ਤਾਂ ਆਪਣੇ ਆਪ ਜੋ ਝਗੜੇ ਨੇ ਨਿਬੜ ਜਾਂਦੇ ਹਨ। ਇਸ ਕਰਕੇ ਚੁੱਪ ਰਹਿਣਾ ਸਭ ਤੋਂ ਚੰਗਾ ਫਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।